ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਹਿੰਦੁਸਤਾਨ ਦਾ ਬਾਦਸ਼ਾਹ ਚਾਹੁੰਦਾ ਸੀ ਕਿ ਸਾਰਾ ਦੇਸ਼ ਮੇਰੇ ਧਰਮ ਦੇ ਵਿੱਚ ਆ ਜਾਵੇ, ਮੇਰਾ ਧਰਮ ਫੈਲੇ, ਤੇ ਉਹਦੇ ਲਈ ਜਿਹੜਾ ਨਹੀਂ ਮੰਨਦਾ ਸੀ ਉਹ ਉਹਦੇ ਤੇ ਉਹ ਜ਼ੁਲਮ ਕਰਕੇ ਉਹਨੂੰ ਡਰਾ ਧਮਕਾ ਕੇ ਜਾਨੋਂ ਮਾਰਨ ਦੀ ਸਜ਼ਾ ਦੇ ਕੇ ਉਹਨੂੰ ਜਿਹੜਾ ਆਪਣੇ ਧਰਮ ਦੇ ਵਿੱਚ ਕਨਵਰਟ ਕਰ ਰਿਹਾ ਸੀ। ਆਮ ਲੋਕ ਜਿਹੜੇ ਆ ਉਹ ਡਰਦੇ ਮਾਰੇ ਧਰਮ ਨੂੰ ਮੰਨੀ ਜਾ ਰਹੇ ਸੀ ਤੇ ਉਹਦੇ ਹਿਸਾਬ ਨਾਲ ਚੱਲ ਰਹੇ ਸੀ, ਪਰ ਜਿਹੜੇ ਵੱਡੇ ਸੀਗੇ, ਪੁਜਾਰੀ ਸੀਗੇ, ਪੰਡਤ ਲੋਕ ਸੀਗੇ, ਉਹ ਹੁਣ ਕਿਸ ਤਰ੍ਹਾਂ ਇਸ ਚੀਜ਼ ਨੂੰ ਸਵੀਕਾਰ ਕਰ ਲੈਣ। ਜਦੋਂ ਕੋਈ ਮਸਲਾ ਹੱਲ ਨਾ ਹੁੰਦਾ ਦੇਖਿਆ ਤਾਂ ਜਿਹੜੇ ਪੰਡਤ ਲੋਕ ਸੀ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਆਏ ਇਸ ਆਸ ਨਾਲ ਕਿ ਇੱਥੇ ਗੁਰੂ ਤੇਗ ਬਹਾਦਰ ਧਰਮ ਗੁਰੂ ਰਹਿੰਦੇ ਆ, ਉਹ ਸਾਡਾ ਜਿਹੜਾ ਮਸਲਾ ਜ਼ਰੂਰ ਜਿਹੜਾ ਹਿੰਦੁਸਤਾਨ ਦੇ ਬਾਦਸ਼ਾਹ ਕੋਲੋਂ ਉਠਾਉਣਗੇ, ਸਾਡੀ ਹੈਲਪ ਕਰਨਗੇ ਇਸ ਚੀਜ਼ ਦੇ ਵਿੱਚ। ਗੁਰੂ ਤੇਗ ਬਹਾਦਰ ਜੀ ਨੇ ਸਾਰੀ ਗੱਲ ਸੁਣੀ ਤੇ ਫਿਰ ਕੁਝ ਸੋਚਿਆ ਵਿਚਾਰਿਆ ਕਿ ਬਾਦਸ਼ਾਹ ਦੇ ਨਾਲ ਜਿਹੜਾ ਉਹਦਾ ਵਿਰੋਧ ਕਰਨਾ ਬਹੁਤ ਵੱਡੀ ਚੁਣੌਤੀ ਹੋਵੇਗੀ, ਤੇ ਇਸੇ ਸੋਚ ਨੂੰ ਜਦੋਂ ਬਾਲ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ, ਜੋ ਨੌ ਸਾਲ ਦੇ ਸੀ ਉਸ ਵੇਲੇ, ਪੁੱਛਿਆ, ਪਿਤਾ ਜੀ ਤੁਸੀਂ ਕੀ ਸੋਚ ਰਹੇ ਹੋ? ਗੁਰੂ ਜੀ ਨੇ ਕਿਹਾ ਕਿ ਇਹ ਜੋ ਲੋਕ ਆਏ ਆ ਇਹ ਆਪਣੇ ਧਰਮ ਨੂੰ ਬਚਾਉਣ ਦੇ ਲਈ ਆਏ ਆ ਤੇ ਇਹਨਾਂ ਨੂੰ ਇਨਸਾਫ ਚਾਹੀਦਾ, ਇਸ ਕਰਕੇ ਸਾਡੇ ਦਰਬਾਰ ਦੇ ਵਿੱਚ ਆਏ ਆ। ਫਿਰ ਇਨਸਾਫ ਕਿਵੇਂ ਮਿਲੇਗਾ? ਕਿਸੇ ਮਹਾਨ ਪੁਰਸ਼ ਨੂੰ ਇਹਨਾਂ ਦੀ ਅਗਵਾਈ ਕਰਨੀ ਪਵੇਗੀ। ਤੁਹਾਡੇ ਤੋਂ ਵੱਡਾ ਕੋਈ ਮਹਾਨ ਹੈ ਹਿੰਦੁਸਤਾਨ ਦੇ ਵਿੱਚ? ਜਾਨ ਜਾ ਸਕਦੀ ਹੈ ਇਹਦੇ ਵਿੱਚ, ਤੂੰ ਯਤੀਮ ਹੋ ਸਕਦਾ, ਕੋਈ ਗੱਲ ਨਹੀਂ, ਜੇ ਮੇਰੇ ਯਤੀਮ ਹੋਣ ਨਾਲ ਇਹਨਾਂ ਦੇ ਬੱਚੇ ਯਤੀਮ ਹੋਣ ਤੋਂ ਬਚ ਸਕਦੇ ਆ, ਹਿੰਦੁਸਤਾਨ ਦੇ ਲੱਖਾਂ ਬੱਚੇ ਬਚ ਸਕਦੇ ਆ, ਤੇ ਮੈਂ ਤਿਆਰ ਆ, ਤੁਸੀਂ ਬਾਦਸ਼ਾਹ ਨਾਲ ਗੱਲ ਕਰੋ। ਠੀਕ ਹੈ, ਗੁਰੂ ਜੀ ਨੇ ਪੰਡਤਾਂ ਰਾਹੀਂ ਸੁਨੇਹਾ ਭੇਜ ਦਿੱਤਾ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਕਿ ਸਾਡੇ ਧਰਮ ਗੁਰੂ ਗੁਰੂ ਤੇਗ ਬਹਾਦਰ ਆ, ਜੇ ਉਹ ਤੁਹਾਡਾ ਧਰਮ ਜਿਹੜਾ ਕਬੂਲ ਕਰ ਲੈਂਦੇ ਆ, ਅਸੀਂ ਸਾਰੇ ਧਰਮ ਨੂੰ ਕਬੂਲ ਕਰ ਲਵਾਂਗੇ। ਬਾਦਸ਼ਾਹ ਕੋਲ ਚਿੱਠੀ ਜਾਂਦੀ ਆ, ਬਾਦਸ਼ਾਹ ਦੇਖਦਾ ਆ, ਤੇ ਗੁਰੂ ਸਾਹਿਬ ਆਪ ਚੱਲ ਕੇ ਬਾਦਸ਼ਾਹ ਦੇ ਕੋਲ ਦਿੱਲੀ ਪਹੁੰਚ ਜਾਂਦੇ ਆ। ਬਾਦਸ਼ਾਹ ਦੇ ਨਾਲ ਸਵਾਲ ਜਵਾਬ ਹੁੰਦੇ ਆ। ਉਹ ਕਹਿੰਦੇ ਕਿ ਕਿ ਤੁਹਾਨੂੰ ਸਜ਼ਾਏ ਮੌਤ ਹੋ ਸਕਦੀ ਆ। ਗੁਰੂ ਸਾਹਿਬ ਕਹਿੰਦੇ ਸਜ਼ਾ ਮੌਤ, ਮੌਤ ਕੋਈ ਸਜ਼ਾ ਨਹੀਂ ਹੁੰਦੀ, ਮੌਤ ਤਾਂ ਹਕੀਕਤ ਆ। ਸਜ਼ਾ ਤਾਂ ਉਹ ਹੋਵੇ ਜੇ ਮੈਨੂੰ ਇਕੱਲੇ ਨੂੰ ਆਉਣੀ ਹੋਵੇ, ਇਹ ਤਾਂ ਤੈਨੂੰ ਵੀ ਆਉਣੀ ਆ। ਬਾਦਸ਼ਾਹ ਕਹਿੰਦਾ ਕਿ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਸਵਾਲ ਜਵਾਬ ਮੈਂ ਨਹੀਂ ਕਰਨੇ, ਸਿਰਫ ਇਹ ਦੱਸੋ ਕਿ ਤੁਸੀਂ ਸਾਡੇ ਧਰਮ ਦੇ ਵਿੱਚ ਆਉਂਦੇ ਕਿ ਨਹੀਂ ਆਉਂਦੇ। ਗੁਰੂ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਨਹੀਂ, ਮੈਂ ਜੋ ਸਟੈਂਡ ਲਿਆ, ਜੋ ਮੈਂ ਕਿਹਾ ਉਹ 'ਤੇ ਮੈਂ ਉਤਰਾਂਗਾ, ਤੂੰ ਜੋ ਕਰਨਾ ਕਰ ਲਾ, ਮੇਰੀ ਜਾਨ ਜਾਂਦੀ ਚਲੀ ਜਾਏ, ਪਰ ਮੈਂ ਜਿਨ੍ਹਾਂ ਨੇ ਮੇਰੇ 'ਤੇ ਯਕੀਨ ਕੀਤਾ, ਵਿਸ਼ਵਾਸ ਕੀਤਾ, ਮੈਂ ਉਹਨਾਂ ਦਾ ਯਕੀਨ ਕਦੇ ਨਹੀਂ ਤੋੜਾਂਗਾ। ਫਰਮਾਨ ਜਾਰੀ ਹੋ ਜਾਂਦਾ ਕਿ ਇਸ ਦਿਨ ਜਿਹੜਾ ਉਹ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਜਾਵੇ। ਜਿਹੜੇ ਨਾਲ ਆਏ ਆ ਉਹ ਤਿੰਨ ਪਰਸਨ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ, ਇਹਨਾਂ ਨੂੰ ਪਹਿਲਾਂ ਮੌਤ ਦੇ ਘਾਟ ਉਤਾਰਿਆ ਜਾਵੇ, ਤਾਂ ਜੋ ਫਿਰ ਵੀ ਜਿਹੜੇ ਗੁਰੂ ਸਾਹਿਬ ਆ ਉਹਨਾਂ ਨੂੰ ਦੇਖ ਕੇ ਸ਼ਾਇਦ ਮੰਨ ਜਾਣ। ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਗੁਰੂ ਸਾਹਿਬ ਅਡੋਲ ਰਹੇ। ਇੱਕ ਨੂੰ ਆਰੇ ਨਾਲ ਚੀਰ ਦਿੱਤਾ ਗਿਆ, ਇੱਕ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਗਈ ਤੇ ਇੱਕ ਨੂੰ ਪਾਣੀ ਦੇ ਖੌਲ ਦੇ ਪਾਣੀ ਦੇ ਵਿੱਚ ਉਬਾਲ ਦਿੱਤਾ ਗਿਆ। ਸਾਰੀਆਂ ਭਿਅੰਕਰ ਸਜ਼ਾਵਾਂ ਸੀਗੀਆਂ ਜੋ ਗੁਰੂ ਸਾਹਿਬ ਦੇ ਸਾਹਮਣੇ ਹੋਈਆਂ, ਪਰ ਗੁਰੂ ਜੀ ਫਿਰ ਵੀ ਟਸ ਤੋਂ ਮਸ ਨਾ ਹੋਏ। ਆਖਰ ਉਹ ਦਿਨ ਆ ਗਿਆ ਜਿਸ ਦਿਨ ਗੁਰੂ ਸਾਹਿਬ ਨੂੰ ਸ਼ਹੀਦ ਕਰਨਾ ਸੀ। ਜਲਾਦ ਆ ਗਏ। ਗੁਰੂ ਸਾਹਿਬ ਚਾਂਦਨੀ ਚੌਂਕ ਦੇ ਵਿੱਚ ਅਡੋਲ ਬੈਠੇ ਆ ਤੇ ਜਲਾਦ ਨੇ ਆਪਣਾ ਕੰਮ ਕੀਤਾ। ਗੁਰੂ ਸਾਹਿਬ ਜੀ ਦਾ ਸੀਸ ਧੜ ਤੋਂ ਵੱਖ ਹੋ ਗਿਆ। ਉੱਥੇ ਹਫੜਾ ਦਫੜੀ ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਕਿ ਇੱਕ ਧਰਮ ਗੁਰੂ ਸ਼ਹੀਦ ਕਰ ਦਿੱਤੇ ਗਏ। ਸ਼ਾਇਦ ਲੱਗਦਾ ਸੀ ਕਿ ਇੱਕ ਖੌਫ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਚਲਾ ਜਾਵੇਗਾ। ਗੁਰੂ ਸਾਹਿਬ ਦਾ ਧੜ ਜਿਹੜਾ ਉਹ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਲੈ ਗਿਆ। ਆਪਣੇ ਘਰ ਨੂੰ ਅਗਨ ਭੇਟ ਕਰਕੇ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ। ਗੁਰੂ ਸਾਹਿਬ ਦਾ ਜਿਹੜਾ ਸੀਸ ਸੀਗਾ ਉਹ ਭਾਈ ਜੈਤਾ ਜੀ ਉਹ ਆਪਣੇ ਕੱਪੜੇ ਦੇ ਵਿੱਚ ਲਪੇਟ ਕੇ ਤੁਰ ਕੇ ਅਨੰਦਪੁਰ ਸਾਹਿਬ ਆ ਗਿਆ ਤੇ ਇੱਥੇ ਆ ਕੇ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ। ਸ਼ਾਇਦ ਪਹਿਲਾ ਇਸ ਤਰ੍ਹਾਂ ਦਾ ਮੰਜ਼ਰ ਸੀ ਕਿ ਇੱਕ ਬਾਡੀ ਨੂੰ ਦੋ ਥਾਂ ਤੇ ਸੰਸਕਾਰ ਕੀਤਾ ਗਿਆ, ਉਹ ਵੀ ਸਾਢੇ ਤਿੰਨ ਸੌ ਚਾਰ ਕਿਲੋਮੀਟਰ ਦੇ ਫਰਕ ਦੇ ਨਾਲ। ਇਹ ਸੀ ਲਾਸਾਨੀ ਸ਼ਹਾਦਤ ਗੁਰੂ ਤੇਗ ਬਹਾਦਰ ਜੀ ਦੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲ ਜਿਹੜਾ ਸ਼ਹਾਦਤ ਦਾ ਸਮਾਗਮ ਇਸ ਵੇਲੇ ਸਿੱਖ ਪੰਥ ਜਿਹੜਾ ਮਨਾ ਰਿਹਾ। ਇਸ ਵੀਡੀਓ ਰਾਹੀਂ ਗੁਰੂ ਸਾਹਿਬ ਨੂੰ ਨਮਨ ਕਰਦੇ ਹਾਂ ਤੇ ਸਾਰੇ ਹਿੰਦੁਸਤਾਨ ਨੂੰ ਗੁਰੂ ਸਾਹਿਬ ਦੀ ਇਸ ਅਦੁੱਤੀ ਕੁਰਬਾਨੀ ਯਾਦ ਕਰਨ ਦਾ ਸੁਨੇਹਾ ਤੇ ਗੁਰੂ ਸਾਹਿਬ ਨੂੰ ਸੀਸ ਝੁਕਾਉਣ ਤੇ ਇਸ ਤਰ੍ਹਾਂ ਦਾ ਜਿਹੜਾ ਅਦਭੁਤ ਕੁਰਬਾਨੀ ਜਿਹੜੀ ਆ ਉਹ ਉਸ ਨੂੰ ਯਾਦ ਕਰਨ ਦਾ ਇੱਕ ਸੁਨੇਹਾ। ਆਖਰ ਦੇ ਵਿੱਚ ਕੋਟਾਨ ਕੋਟ ਸ਼ੁਕਰ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਨੇ ਆਪਣੇ ਸਰੀਰ ਦਾ ਠੀਕਰਾ ਹਿੰਦੁਸਤਾਨ ਦੇ ਬਾਦਸ਼ਾਹ ਦੇ ਸਿਰ ਭੰਨਿਆ ਤੇ ਧਰਮ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ। Thank you.